ਮੈਂ ਨਾਹੀ ਪ੍ਰਭ ਸਭ ਕਿਛ ਤੇਰਾ, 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 ਤੇਰਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਗਤਾਂ ਦੀ ਸਦਾ ਤੂੰ ਰੱਖਦਾ ਹਰ ਜੀਉ, ਧੁਰ ਤੂੰ ਰੱਖਦਾ ਆਇਆ। ਪ੍ਰਹਿਲਾਦ ਜਨ ਤੁਧ ਰਾਖ ਲੀਏ ਹਰ ਜੀਉ, ਹਰਨਾਕਸ਼ ਮਾਰ ਪਚਾਇਆ। ਗੁਰਮੁਖਾਂ ਨੂੰ ਪ੍ਰਤੀਤ ਹੈ ਹਰ ਜੀਉ, ਮਨਮੁਖ ਭਰਮ ਭੁਲਾਇਆ। ਗੁਰਮੁਖਾਂ ਨੂੰ ਪ੍ਰਤੀਤ ਹੈ ਹਰ ਜੀਉ, ਮਨਮੁਖ ਭਰਮ ਭੁਲਾਇਆ। ਪ੍ਰਤੀਤ ਦੀ ਬਾਤ ਹੈ, ਭਰੋਸੇ ਦੀ ਬਾਤ ਹੈ, ਬਹੁਤ ਵੱਡੀ ਬਖਸ਼ਿਸ਼ ਹੈ। ਜੇ ਸਾਡੇ ਅੰਦਰ ਪ੍ਰਤੀਤ ਆ ਜਾਵੇ, ਭਰੋਸਾ ਆ ਜਾਵੇ, ਤਾਂ ਅਸੀਂ ਉਹ ਪਾ ਲਿਆ ਬਸ। ਭਰੋਸਾ ਹੀ ਸਭ ਕੁਝ ਹੈ, ਪ੍ਰਤੀਤ ਹੀ ਸਭ ਕੁਝ ਹੈ। ਪ੍ਰਤੀਤ ਤੇ ਭਰੋਸਾ, ਜਾ ਕੇ ਮਨ ਗੁਰ ਕੀ ਪ੍ਰਤੀਤ, ਜਾ ਕੇ ਮਨ ਵਿਸ਼ਵਾਸ ਪ੍ਰਭ ਆਇਆ। ਵਿਸ਼ਵਾਸ, ਭਰੋਸਾ, ਪ੍ਰਤੀਤੀ, ਜੁਗਤ ਡੰਡਾ ਪ੍ਰਤੀਤ। ਪ੍ਰਤੀਤ ਬਹੁਤ ਵੱਡੀ ਬਾਤ ਹੈ, ਭਰੋਸਾ, ਵਿਸ਼ਵਾਸ। ਰੁਹਾਨੀਅਤ ਇੱਥੇ ਖੜੀ ਹੈ, ਵਿਸ਼ਵਾਸ ਤੇ ਖੜੀ ਹੈ। ਆਨੰਦ ਵਿਸ਼ਵਾਸ ਦਾ ਹੀ ਹਿੱਸਾ ਹੈ, ਪਿਆਰ ਵਿਸ਼ਵਾਸ ਦਾ ਹੀ ਹਿੱਸਾ ਹੈ। ਜੇ ਅਸੀਂ ਇਹ ਵੇਖਣਾ ਹੋਵੇ ਕਿ ਮੇਰਾ ਪਰਮੇਸ਼ਰ ਨਾਲ ਜਾਂ ਗੁਰੂ ਨਾਲ ਕਿੰਨਾ ਕੁ ਪਿਆਰ ਹੈ, ਤਾਂ ਇਹ ਵੇਖ ਲਓ ਕਿ ਮੇਰਾ ਕਿੰਨਾ ਕੁ ਉਹਦੇ ਉੱਤੇ ਭਰੋਸਾ ਹੈ। ਜਿੰਨਾ ਭਰੋਸਾ ਹੈ, ਓਨਾ ਪਿਆਰ ਹੈ। ਭਰੋਸਾ ਇੱਕਦਮ ਨਹੀਂ ਬਣਦਾ।
ਪ੍ਰਤੀਤ ਇੱਕਦਮ ਨਹੀਂ ਬਣਦੀ, ਜਿਵੇਂ ਸਮਰਪਣ ਇੱਕਦਮ ਨਹੀਂ ਹੁੰਦਾ। ਪਹਿਲਾਂ ਇਹ ਛੋਟੀਆਂ-ਛੋਟੀਆਂ ਬਾਤਾਂ ਦਾ ਸਮਰਪਣ ਕਰਦਾ ਹੈ। ਸਮਰਪਣ ਕਰਦਿਆਂ 20-20 ਸਾਲ ਲੱਗ ਜਾਂਦੇ ਨੇ, ਕਈ ਕਈ ਜਨਮ ਲੱਗ ਜਾਂਦੇ ਨੇ ਗੁਰੂ ਅੱਗੇ ਸਮਰਪਣ ਕਰਨ ਲੱਗਿਆਂ। ਪਹਿਲਾਂ ਤਾਂ ਗੁਰੂ ਬੜੀ ਮੁਸ਼ਕਲ ਮਿਲਦਾ ਹੈ। ਗੁਰੂ ਜਾਂ ਸੰਤ, ਪੂਰਨ ਸੰਤ ਬਹੁਤ ਮੁਸ਼ਕਲ ਮਿਲਦਾ ਹੈ। ਫਿਰ ਉਹਦੇ ਬਚਨਾਂ ਅੱਗੇ ਸਮਰਪਣ ਕਰ ਦੇਣਾ, ਇਹ ਅਚਾਨਕ ਘਟਨਾ ਨਹੀਂ ਹੁੰਦੀ। ਇਹ ਤਾਂ ਇੱਕ ਲੰਬਾ ਪ੍ਰੋਸੈਸ ਹੈ, ਹੌਲੀ ਹੌਲੀ ਇਹ ਸਮਰਪਣ ਕਰਦਾ ਹੈ। ਜਿਉਂ-ਜਿਉਂ ਇਹਦੇ ਅੰਦਰ ਭਰੋਸਾ ਆਉਂਦਾ, ਤਿਉਂ-ਤਿਉਂ ਇਹ ਸਮਰਪਣ ਕਰਦਾ। ਭਰੋਸਾ ਨੀਂਹ ਹੈ ਰੁਹਾਨੀਅਤ ਦੀ, ਵਿਸ਼ਵਾਸ, ਸ਼ਰਧਾ ਹੋਰ ਬਾਤ ਹੈ, ਭਰੋਸਾ ਹੋਰ ਬਾਤ ਹੈ। ਸ਼ਰਧਾ ਅੰਨ੍ਹੀ ਵੀ ਹੋ ਸਕਦੀ ਹੈ, ਦੇਖਾ ਦੇਖੀ ਦੀ ਵੀ ਹੋ ਸਕਦੀ ਹੈ। ਅੱਜ ਕੱਲ੍ਹ ਦੇਖਾ ਦੇਖੀ ਦੀ ਸ਼ਰਧਾ ਬਹੁਤ ਹੈ, ਭੀੜਾਂ ਲੱਗੀਆਂ ਨੇ ਪਖੰਡੀਆਂ ਕੋਲੇ ਵੀ, ਜਿੱਥੇ ਸਿਰਫ ਐਕਸਰਸਾਈਜ਼ ਸਿਖਾਈ ਜਾਂਦੀ ਹੈ, ਖਾਣਾ ਪੀਣਾ ਸਿਖਾਇਆ ਜਾਂਦਾ ਹੈ, ਉੱਥੇ ਵੀ ਭੀੜਾਂ ਲੱਗੀਆਂ ਨੇ। ਰੂਹਾਨੀਅਤ ਦਾ ਨਾਮ ਵਰਤਿਆ ਜਾਂਦਾ ਹੈ। ਵਿਸ਼ਵਾਸ ਨੀਂਹ ਹੈ। ਭਰੋਸਾ ਵਿਸ਼ਵਾਸ ਉਦੋਂ ਆਉਂਦਾ ਜਦੋਂ ਇਹ ਕੁਛ ਵੇਖ ਲੈਂਦਾ, ਜਦੋਂ ਕੁਛ ਇਹ ਅਨੁਭਵ ਕਰ ਲੈਂਦਾ, ਜਦੋਂ ਇਹ ਕੁਛ ਅਬਜ਼ਰਵ ਕਰ ਲੈਂਦਾ, ਫੇਰ ਭਰੋਸਾ ਆਉਂਦਾ। ਜਾਂ ਐਂ ਕਹਿ ਲਓ ਵੀ ਜਦੋਂ ਇਹਦੇ ਉੱਤੇ ਗੁਰੂ ਦਇਆ ਦ੍ਰਿਸ਼ਟੀ ਕਰ ਦਿੰਦਾ, ਸੰਤ ਕਿਰਪਾ ਕਰ ਦਿੰਦਾ, ਸਪੈਸ਼ਲ ਕਿਰਪਾ ਕਰ ਦਿੰਦਾ ਸੰਤ ਇਹਦੇ ਉੱਤੇ, ਫੇਰ ਇਹਦਾ ਭਰੋਸਾ ਅਸਮਾਨ ਨੂੰ ਚੜ੍ਹ ਜਾਂਦਾ। ਇੰਨਾ ਕੁ ਭਰੋਸਾ ਬਣ ਜਾਂਦਾ, ਫਿਰ ਇਹ ਬੇਪਰਵਾਹ ਹੋ ਜਾਂਦਾ। ਤੇ ਬੇਪਰਵਾਹੀ ਹੀ ਵੱਡਾ ਆਨੰਦ ਹੈ ਪਿਆਰਿਓ।
ਜਦੋਂ ਇਹ ਵਿਸ਼ਵਾਸ ਆ ਗਿਆ ਅੰਦਰ ਕਿ ਮੇਰਾ ਮਾਲਕ ਹੈ, ਸਰਵ ਸ਼ਕਤੀਮਾਨ ਹੈ, ਅੰਗ ਸੰਗ ਹੈ, ਮੇਰਾ ਜੀਵਨ ਦਾਤਾ ਹੈ, ਜਗਜੀਵਨ ਦਾਤਾ ਹੈ, ਮੈਨੂੰ ਜੀਵਨ ਦੇ ਰਿਹਾ ਹੈ, ਸਾਰੇ ਬ੍ਰਹਮੰਡ ਨੂੰ ਜੀਵਨ ਦੇ ਰਿਹਾ ਹੈ, ਦਾਤਾਂ ਦੇ ਰਿਹਾ ਹੈ। ਜਦੋਂ ਐਡਾ ਵੱਡਾ ਵਿਸ਼ਵਾਸ ਬਣ ਜਾਂਦਾ ਹੈ, ਫਿਰ ਇਹ ਅੰਤਰਮੁਖ ਹੋਣਾ ਸ਼ੁਰੂ ਹੋ ਜਾਂਦਾ, ਫਿਰ ਬਾਹਰ ਮੁਖ ਨਹੀਂ ਰਹਿੰਦਾ ਹੈ। ਬਾਹਰ ਤਾਂ ਸਿਰਫ ਫਿਰ ਕੁਛ ਦੁਨਿਆਵੀ ਕਾਰਜ ਕਰਨ ਵਾਸਤੇ ਨਿਕਲਦਾ। ਫਿਰ ਤਾਂ ਕਿਉਂਕਿ ਪਿਆਰ ਇਹ ਪ੍ਰੈਕਟੀਕਲ ਬਾਤਾਂ ਨੇ, ਨਵੀਆਂ ਨਵੀਆਂ ਵੀ ਨਹੀਂ ਹੈ, ਸੁਣੀਆਂ ਬਹੁਤ ਹੋਈਆਂ ਹੋਈਆਂ ਨੇ ਆਪਾਂ ਕਿਤਾਬਾਂ ਚੋਂ, ਮਹਾਂਪੁਰਸ਼ਾਂ ਤੋਂ, ਨੈੱਟ ਤੇ ਬਹੁਤ ਬੋਲਿਆ ਜਾ ਰਿਹਾ ਹੈ। ਵਿਸ਼ਵਾਸ, ਸ਼ਰਧਾ, ਭਰੋਸਾ ਪਤਾ ਨਹੀਂ ਕਦੋਂ ਬਣ ਜਾਵੇ, ਕੋਈ ਮਹਾਂਪੁਰਸ਼ ਮਿਲ ਜਾਵੇ ਜਾਂ ਗੁਰੂ ਦੀ ਬਾਣੀ ਦੀ ਕੋਈ ਪੰਕਤੀ ਹੀ ਐਸੀ ਅੰਦਰ ਚਲੀ ਜਾਵੇ, ਅਚਾਨਕ ਕੋਈ ਵੇਲਾ ਐਸਾ ਭਾਗਾਂ ਵਾਲਾ ਆ ਜਾਵੇ, ਤਾਂ ਉਹ ਸਾਡੇ ਅਚੇਤ ਮਨ 'ਚ ਚਲਿਆ ਗਿਆ, ਜਿੱਥੇ ਉਹ ਬਚਨ ਚਲਿਆ ਗਿਆ, ਬਾਣੀ ਚਲੀ ਗਈ, ਅਚੇਤ ਮਨ ਚਲਿਆ ਗਿਆ, ਜਿੱਥੇ ਸਾਰੀਆਂ ਇਹ ਘਾੜਤਾਂ ਘੜੀਆਂ ਜਾਂਦੀਆਂ ਨੇ। ਅਚੇਤ ਮਨ ਦੇ ਵਿੱਚ ਹੀ ਵਿਸ਼ਵਾਸ ਦੀ ਘਾੜਤ ਘੜੀ ਜਾਂਦੀ ਹੈ। ਅਚੇਤ ਮਨ ਦੇ ਵਿੱਚ ਸਭ ਕੁਝ, ਉੱਥੋਂ ਹੀ ਸਾਰੀਆਂ ਕਮਾਂਡਾਂ ਆਉਂਦੀਆਂ ਨੇ, ਉੱਥੋਂ ਹੀ ਸਾਰੇ ਲਾਲਚ ਆਉਂਦੇ ਨੇ, ਉੱਥੋਂ ਹੀ ਬੇਪਰਵਾਹੀ ਆਉਂਦੀ ਹੈ, ਉੱਥੋਂ ਹੀ ਡਰ ਆਉਂਦਾ ਹੈ। ਤਾਂ ਉੱਥੇ ਚਲੀ ਜਾਵੇ ਬਾਤ। ਦਾਸ ਨੂੰ ਯਾਦ ਹੈ, ਛੋਟੀਆਂ ਛੋਟੀਆਂ ਬਾਤਾਂ ਦਾ ਭਰੋਸਾ ਬਣਦਾ ਇਹਦਾ। ਜਦੋਂ ਦਾਸ ਕਾਲਜ 'ਚ ਪੜ੍ਹਿਆ ਕਰਦਾ ਸੀ, ਸੰਗਰੂਰ ਰਣਬੀਰ ਕਾਲਜ ਪੜ੍ਹਿਆ ਕਰਦਾ, ਤਾਂ ਉੱਥੇ ਇੱਕ ਸਾਲ ਵਿੱਚ ਇੱਕ ਇੰਟਰਵਿਊ ਹੋਇਆ ਕਰਦੀ ਸੀ ਫੀਸ ਮਾਫੀ ਵਾਸਤੇ। 6 ਮਹੀਨਿਆਂ ਦੀ ਫੀਸ ਮਾਫ ਹੋਇਆ ਕਰਦੀ ਸੀ, 400 ਰੁਪਇਆ ਫੀਸ ਹੋਇਆ ਕਰਦੀ 6 ਮਹੀਨਿਆਂ ਦੀ। ਉਹਦੇ ਵਾਸਤੇ ਇੱਕ ਇੰਟਰਵਿਊ ਹੋਇਆ ਕਰਦੀ ਸੀ, ਵੈਸੇ ਫਾਰਮੈਲਿਟੀ ਜੀ, ਪਰ ਉਹ ਜ਼ਰੂਰੀ ਹੋਇਆ ਕਰਦੀ, ਇੰਟਰਵਿਊ ਪੱਕੀ ਹੋਇਆ ਕਰਦੀ ਸੀ। ਤੇ ਉਹ ਜਿਹੜੇ ਬੱਚੇ ਫੀਸ ਮਾਫੀ ਵਾਸਤੇ ਫਾਰਮ ਭਰਿਆ ਕਰਦੇ ਸੀ, ਤਕਰੀਬਨ ਸਾਰੇ ਹੀ ਭਰਿਆ ਕਰਦੇ ਸੀ, ਤੇ ਉਹਨਾਂ ਦੀ ਇੰਟਰਵਿਊ ਹੋਇਆ ਕਰਦੀ। ਦੋ ਤਿੰਨ ਪ੍ਰੋਫੈਸਰ ਬਹਿੰਦੇ, ਦੋ ਸਵਾਲ ਪੁੱਛਿਆ ਕਰਦੇ ਬਸ, ਵੱਧ ਤੋਂ ਵੱਧ ਦੋ ਤਿੰਨ ਸਵਾਲ ਪੁੱਛਿਆ ਕਰਦੇ ਹਰੇਕ ਨੂੰ, ਇੱਕ ਫਾਰਮੈਲਿਟੀ ਬਸ। ਫੀਸ ਸਭ ਦੀ ਮਾਫ ਹੋ ਜਾਇਆ ਕਰਨੀ ਹੁੰਦੀ ਸੀ। ਪਰ ਉਹਨਾਂ ਦੇ ਕੁਝ ਸਵਾਲ ਸੀ, ਉਹਦੇ ਜਵਾਬ ਹਰੇਕ ਬੱਚਾ ਦੇ ਦਿਆ ਕਰਦਾ ਸੀ, ਸੱਚਾ ਜਾਂ ਝੂਠਾ। ਉਹ ਸਵਾਲ ਕੀ ਹੋਇਆ ਕਰਦੇ?
ਕਿ ਤੂੰ ਪਿਛਲੇ ਸਾਲ ਕਲਾਸ ਚੋਂ ਪਾਸ ਹੋਇਆ ਸੀ? ਹਾਂਜੀ। ਇਸੇ ਕਾਲਜ ਪੜ੍ਹਦਾ ਸੀ? ਹਾਂਜੀ। ਮਾਤਾ ਪਿਤਾ ਕੀ ਕਰਦੇ ਨੇ ਜੀ? ਖੇਤੀ ਕਰਦੇ ਨੇ। ਬਸ ਇਹ ਸਵਾਲ ਪੁੱਛਿਆ ਕਰਦੇ ਸੀ ਤੇ ਆਮ ਬੱਚੇ ਸਾਰੇ ਜਵਾਬ ਦੇ ਦਿਆ ਕਰਦੇ ਸੀ। ਚਾਹੇ ਕੋਈ ਦੁਕਾਨ ਕਰਦਾ, ਉਹ ਵੀ ਕਹਿੰਦਾ ਖੇਤੀ ਕਰਦੇ ਸੀ, ਠੀਕ ਹੈ, ਠੀਕ ਹੈ ਜੀ। ਬਸ ਇੱਕ ਆਮ ਫਾਰਮੈਲਿਟੀ, ਰਸਮ। ਇਹ ਤਿੰਨ ਸਵਾਲਾਂ ਦੇ ਜਵਾਬ ਸਹੀ ਦੇ ਦੇਣੇ, ਫੀਸ ਮਾਫ ਹੋ ਜਾਣੀ। ਚਾਹੇ ਕੋਈ ਝੂਠ ਬੋਲ ਦੇਵੇ, ਕੋਈ ਗੱਲ ਨਹੀਂ। ਤਾਂ ਦਾਸ ਦਾ ਇੱਕ ਵਾਰੀ ਇੱਕ ਸਬਜੈਕਟ ਕਲੀਅਰ ਨਹੀਂ ਹੋਇਆ ਕਲਾਸ ਤੇ, ਮੈਂ ਉਹਦਾ ਦੁਬਾਰਾ ਪੇਪਰ ਦੇਣ ਵਾਸਤੇ ਪੇਪਰ ਦਿੱਤਾ ਸੀ ਤੇ ਉਹ ਅਜੇ ਰਿਜ਼ਲਟ ਨਹੀਂ ਸੀ ਆਇਆ। ਫੀਸ ਮਾਫੀ ਦੀ ਇੰਟਰਵਿਊ ਆ ਗਈ ਤਾਂ ਉਹ ਹੁਣ ਸਭ ਨੂੰ ਪੁੱਛੀ ਜਾਂਦੇ ਨੇ ਸਵਾਲ। ਦਾਸ ਉਹਨਾਂ ਦਿਨਾਂ ਵਿੱਚ ਮਹਾਂਪੁਰਸ਼ਾਂ ਦੇ ਕੋਲੇ ਸੇਵਾ ਕਰਿਆ ਕਰਦਾ ਸੀ, ਸੰਗਰੂਰ ਸਾਹਿਬ ਬਾਬਾ ਸਾਧੂ ਸਿੰਘ ਜੀ ਕੋਲੇ ਜੋ ਸਥਾਨ ਬਣਿਆ ਹੋਇਆ ਉੱਥੇ। ਉੱਥੇ ਨਿਤਨੇਮ ਅੰਮ੍ਰਿਤ ਛਕ ਲਿਆ ਸੀ ਤੇ ਬਾਣੀ ਪੜ੍ਹਨਾ ਤੇ ਸੰਤਾਂ ਦੇ ਬਚਨ ਸੁਣਨੇ, ਸੇਵਾ ਕਰਨੀ, ਕੀਰਤਨ ਕਰਨਾ। ਹੋਰ ਉਹ ਇੰਟਰਵਿਊ ਆ ਗਈ ਤਾਂ ਸਾਰੇ ਬੋਲੀ ਜਾ ਰਹੇ ਆ, ਚਾਹੇ ਕੋਈ ਫੇਲ ਹੋਇਆ, ਚਾਹੇ ਕੋਈ ਕੰਪਾਰਟਮੈਂਟ ਆਈ ਹੈ, ਚਾਹੇ ਉਹ ਬਸ ਹਾਂ ਜੀ ਮੈਂ ਇੱਥੇ ਹੀ ਪੜ੍ਹਦਾ ਸੀ, ਹਾਂ ਜੀ ਪਾਸ ਹੋ ਗਿਆ ਸੀ, ਹੋ ਗਿਆ ਸੀ, ਠੀਕ ਹੈ ਚਲੋ। ਕੋਈ ਉਹਦਾ ਰਿਕਾਰਡ ਨਹੀਂ ਸੀ ਰੱਖਿਆ ਕਰਦੇ, ਪੁੱਛਿਆ ਕਰਦੇ ਵੀ ਹਾਂ। ਤਾਂ ਸਭ ਨੇ ਦੇਤੀ ਇੰਟਰਵਿਊ। ਜਦੋਂ ਮੇਰੀ ਵਾਰੀ ਆਈ, ਮੇਰੇ ਅੰਦਰੋਂ ਐਸੀ ਗੱਲ ਹੋਈ ਵੀ ਮੈਂ ਝੂਠ ਨਹੀਂ ਬੋਲਣਾ। ਤਾਂ ਮੈਨੂੰ ਪੁੱਛਿਆ ਵੀ ਮਾਤਾ ਪਿਤਾ ਕੀ ਕੰਮ ਕਰਦੇ ਨੇ ਜੀ? ਖੇਤੀ ਕਰਦੇ ਨੇ। ਅੱਛਾ, ਪਿਛਲੀ ਕਲਾਸ ਚੋਂ ਪਾਸ ਹੋ ਗਿਆ ਸੀ? ਨਹੀਂ ਜੀ, ਹੋਇਆ ਨਹੀਂ ਸੀ। ਹੈਂ? ਉਹ ਰੁਕ ਗਏ, ਉਹਨਾਂ ਦੇ ਪੈਨ ਰੁਕ ਗਏ ਇੱਕਦਮ। ਕੀ ਗੱਲ ਜੀ? ਮੇਰੀ ਕੰਪਾਰਟਮੈਂਟ ਆ ਗਈ ਸੀ, ਮੇਰਾ ਇੱਕ ਸਬਜੈਕਟ ਰਹਿ ਗਿਆ ਸੀ, ਮੈਂ ਦੁਬਾਰਾ ਪੇਪਰ ਦਿੱਤੇ ਹੋਏ ਨੇ, ਮੈਂ ਪਾਸ ਨਹੀਂ ਸੀ ਹੋਇਆ। ਅੱਛਾ, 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 ਅੱਛਾ। ਮੇਰਾ ਨਾਮ ਲਿਖ ਲਿਆ ਗਿਆ ਅਲੱਗ। ਤੋ ਸਾਰੀ ਇੰਟਰਵਿਊ ਖਤਮ ਹੋ ਗਈ। 2-3 ਦਿਨਾਂ ਬਾਅਦ ਲਿਸਟਾਂ ਲੱਗ ਗਈਆਂ ਤੇ ਸਾਰੇ ਬੱਚੇ ਲਿਸਟਾਂ ਵੇਖ ਰਹੇ ਸੀ, ਫੀਸ ਮਾਫ ਹੋ ਗਈ, ਮੇਰੀ ਵੀ ਮਾਫ ਹੋ ਗਈ, ਮੇਰੀ ਵੀ ਮਾਫ ਹੋ ਗਈ, ਸਭ ਦੀ ਮਾਫ ਹੋ ਗਈ। ਦਾਸ ਵੀ ਖੜਾ ਵੇਖ ਰਿਹਾ ਸੀ ਲਿਸਟ ਤੇ ਮੇਰਾ ਨਾਮ ਕਿਤੇ ਨਹੀਂ ਸੀ ਹੈ ਫੀਸ ਮਾਫੀ 'ਚ।
ਮੈਂ ਸਮਝ ਗਿਆ ਵੀ ਮੈਂ ਸੱਚ ਬੋਲ ਦਿੱਤਾ ਤੇ ਉਹਨਾਂ ਨੇ ਕਿਹਾ ਵੀ ਇਹ ਤਾਂ ਪਿਛਲੇ ਸਾਲ ਫੇਲ ਹੋ ਗਿਆ ਸੀ, ਪਾਸ ਨਹੀਂ ਹੋਇਆ, ਤੇ ਉਹ ਕਮੇਟੀ ਨੇ ਮੇਰੀ ਫੀਸ ਮਾਫ ਨਹੀਂ ਕੀਤੀ। ਮੈਂ ਲਿਸਟਾਂ ਦੇਖ ਰਿਹਾ ਸੀ, ਤਿੰਨ ਚਾਰ ਲਿਸਟਾਂ ਲੱਗੀਆਂ ਹੋਈਆਂ ਸੀ, ਅਲੱਗ-ਅਲੱਗ ਲਿਸਟਾਂ ਉੱਥੇ ਜਿਹੜਾ ਨੋਟਿਸ ਬੋਰਡ ਦੇ ਉੱਤੇ। ਸਾਹਮਣੇ ਪ੍ਰਿੰਸੀਪਲ ਦਾ ਕਮਰਾ ਸੀ ਹੋਇਆ ਕਰਦਾ ਸੀ। ਪ੍ਰਿੰਸੀਪਲ ਸੀ ਉਜਾਗਰ ਸਿੰਘ ਬੰਗਾ, ਮੈਨੂੰ ਯਾਦ ਹੈ ਜੀ। ਤਾਂ ਮੈਂ ਵੱਖ-ਵੱਖ ਲਿਸਟਾਂ ਨਾਮ ਦੇਖ ਰਿਹਾ ਸੀ, ਸ਼ਾਇਦ ਇਹ 'ਚ ਹੋਊਗਾ ਨਾਂ, ਇਹ 'ਚ ਨਾ ਹੋਊਗਾ। ਸਾਰੇ ਬੱਚੇ ਆਪਣੇ ਨਾਮ ਵੇਖ ਕੇ ਚਲੇ ਗਏ, ਮੈਂ ਇਕੱਲਾ ਰਹਿ ਗਿਆ ਉੱਥੇ। ਮੈਂ ਵਾਰ-ਵਾਰ ਧਿਆਨ ਨਾਲ ਲਿਸਟ ਦੇਖ ਰਿਹਾ ਸੀ ਕਿਉਂਕਿ 400 ਰੁਪਈਆ ਬਹੁਤ ਹੋਇਆ ਕਰਦਾ ਸੀ ਉਸ ਵੇਲੇ। ਤਾਂ ਸਭ ਲਿਸਟਾਂ ਦੇਖ ਲਈਆਂ, ਮੇਰਾ ਨਾਮ ਨਹੀਂ ਸੀ। ਮੈਨੂੰ ਉੱਥੇ ਖੜੇ ਨੂੰ ਅੰਦਰ ਉਜਾਗਰ ਸਿੰਘ ਬੰਗਾ ਸਾਹਮਣੇ ਕਮਰੇ 'ਚ ਬੈਠਾ, ਜਾਲੀ ਦਾ ਦਰਵਾਜ਼ਾ ਉਹਦਾ ਬੰਦ ਸੀ, ਦੂਜਾ ਖੁੱਲ੍ਹਾ ਸੀ। ਉਹ ਵੇਖ ਰਿਹਾ ਸੀ ਵੀ ਸਭ ਚਲੇ ਗਏ, ਇਹ ਬੱਚਾ ਵੇਖ ਰਿਹਾ ਖੜਾ। ਉਹਨੇ ਪੀਅਨ ਨੂੰ ਕਿਹਾ ਵੀ ਉਹਨੂੰ ਬੁਲਾ ਕੇ ਲੈ ਕੇ ਆ। ਪੀਅਨ ਮੇਰੇ ਕੋਲ ਆਇਆ, ਕਹਿੰਦਾ ਤੈਨੂੰ ਉਹ ਪ੍ਰਿੰਸੀਪਲ ਸਾਹਿਬ ਬੁਲਾਉਂਦੇ ਆ। ਮੈਂ ਚਲਿਆ ਗਿਆ, ਅੰਦਰ ਚਲਿਆ ਗਿਆ। ਕਹਿੰਦੇ ਕਾਕਾ ਤੂੰ ਕੀ ਦੇਖਦਾ ਖੜਾ? ਮੈਂ ਜੀ ਨਾਮ ਦੇਖ ਰਿਹਾ ਸੀ ਮੇਰਾ ਫੀਸ ਮਾਫੀ ਜੀ ਵਿੱਚ। ਕਹਿੰਦੇ ਫੀਸ ਮਾਫ ਹੋ ਗਈ? ਮੈਂ ਕਿਹਾ ਨਹੀਂ ਹੋਈ ਨਹੀਂ ਜੀ, ਨਾਂ ਤਾਂ ਹੈ ਲਿਸਟਾਂ ਵਿੱਚ। ਕਹਿੰਦੇ ਇੰਟਰਵਿਊ ਤੇਰੀ ਹੋਈ ਸੀ? ਮੈਂ ਕਿਹਾ ਹਾਂਜੀ। ਕੀ ਕਿਹਾ ਸੀ? ਮੈਂ ਕਿਹਾ ਐਂ ਕਰਕੇ ਹੋਈ ਸੀ, ਐਂ ਕਿਹਾ ਤਾਂ ਸੀ ਮੈਂ ਵੀ ਮੇਰਾ ਕੰਪਾਰਟਮੈਂਟ ਆ ਗਿਆ, ਮੈਂ ਫੇਲ ਹੋ ਗਿਆ ਸੀ ਜਾਂ ਪਾਸ ਨਹੀਂ ਸੀ ਹੋਇਆ ਮੈਂ। ਹੱਸਣ ਲੱਗ ਗਿਆ, ਕਹਿੰਦਾ ਸੱਚ ਬੋਲਤਾ? ਮੈਂ ਕਿਹਾ ਹਾਂਜੀ। ਕਹਿੰਦੇ ਐਂ ਹੀ ਹੈ, ਇਹ ਸਾਡਾ ਕਾਨੂੰਨ ਇਹੀ ਹੈ ਰੱਖਿਆ ਕਾਲਜ ਦਾ ਵੀ ਜਿਹੜਾ ਕੰਪਾਰਟਮੈਂਟ ਆ ਉਹਦੀ ਫੀਸ ਮਾਫ ਨਹੀਂ ਹੋਣੀ। ਮੈਂ ਕਿਹਾ ਠੀਕ ਹੈ ਜੀ। ਮੈਂ ਪਿੱਛੇ ਮੁੜਨ ਲੱਗਾ, ਕਹਿੰਦਾ ਰੁਕ ਜਾ, ਰੁਕ ਜਾ, ਰੁਕ ਜਾ। ਕਹਿੰਦਾ ਉਹ ਕਹਿੰਦਾ ਵੀ ਪ੍ਰਿੰਸੀਪਲ ਨੂੰ ਅਧਿਕਾਰ ਹੁੰਦਾ ਹੈ, ਉਹ ਆਪਣੇ ਫੰਡ ਚੋਂ ਕਿਸੇ ਬੱਚੇ ਨੂੰ ਪੈਸੇ ਦੇ ਸਕਦਾ ਹੈ। ਉਹਨੇ ਇੱਕ ਫਾਰਮ ਕੱਢਿਆ, ਮੇਰੇ ਸਾਈਨ ਕਰਾਏ, ਆਪਣੀ ਮੋਹਰ ਲਾਈ, ਸਾਈਨ ਲਾਏ ਤੇ ਮੈਨੂੰ ਕਹਿੰਦਾ ਜਾ ਕੇ ਕੈਸ਼ੀਅਰ ਨੂੰ ਦੇ ਦੇ, ਤੈਨੂੰ 400 ਰੁਪਏ ਦੇ ਦੂਗਾ ਉਹ, ਉਹਦੀ ਫੀਸ ਭਰ ਦੇ ਤੂੰ ਕਹਿੰਦਾ। ਮੈਂ ਕਿਹਾ ਠੀਕ ਹੈ ਜੀ। ਉਹਨੇ ਮੈਨੂੰ ਫਾਰਮ ਦਿੱਤਾ ਪ੍ਰਿੰਸੀਪਲ ਉਜਾਗਰ ਸਿੰਘ ਬੰਗਾ। ਮੈਂ ਉਹ ਫਾਰਮ ਦਿੱਤਾ ਕੈਸ਼ੀਅਰ ਨੂੰ। ਕੈਸ਼ੀਅਰ ਹੁੰਦਾ ਸੀ ਮੁੰਡਾ, ਸਰਦਾਰ ਮੁੰਡਾ, ਹਰਦੀਪ ਸਿੰਘ ਸ਼ਾਇਦ। ਮੈਂ ਕਿਹਾ ਜੀ ਆ ਸਰ ਨੇ ਦਿੱਤਾ ਪ੍ਰਿੰਸੀਪਲ। ਦੇਖ ਕੇ ਮੈਨੂੰ ਮੇਰੇ ਵੱਲ ਦੇਖਣ ਲੱਗ ਗਿਆ, ਕਹਿੰਦਾ ਅੱਛਾ। ਉਹਨੇ ਉਹ ਫਾਰਮ ਤੇ ਮੋਹਰ ਮਾਰ ਜੀ ਲਾਈ, ਉਹਨੇ ਆਪਣੀ ਫਾਈਲ 'ਚ ਰੱਖ ਲਿਆ ਤੇ ਮੈਨੂੰ ਉਹਨੇ ਉਹ 'ਚੋਂ ਕੱਢ ਕੇ 400 ਰੁਪਏ ਦਿੱਤਾ। ਕਹਿੰਦਾ ਲੈ 400 ਰੁਪਈਆ ਪ੍ਰਿੰਸੀਪਲ ਸਾਹਿਬ ਨੇ ਤੈਨੂੰ ਦਿੱਤਾ, 400 ਰੁਪਏ ਦਿੱਤਾ, ਆਪਣੇ ਫੰਡ 'ਚੋਂ ਦਿੱਤਾ ਤੈਨੂੰ।
ਮੈਂ ਕਿਹਾ ਜੀ ਮੇਰੀ ਫੀਸ ਭਰ ਦਿਓ। ਕਹਿੰਦਾ ਅੱਛਾ ਤੇਰੀ ਫੀਸ ਮਾਫ ਨਹੀਂ ਹੋਈ ਸੀ? ਮੈਂ ਕਿਹਾ ਨਾ। ਉਹਨੇ ਦੂਸਰਾ ਰਜਿਸਟਰ ਕੱਢਿਆ ਫੀਸਾਂ ਵਾਲਾ ਤੇ ਉਹ 400 ਰੁਪਇਆ ਮੇਰਾ ਫੀਸ ਦਾ ਭਰਤਾ ਉਹਨੇ, ਨਾਂ ਲਿਖ ਲਿਆ, ਸਭ ਕੁਝ ਲਿਖਤਾ, ਓਕੇ ਓਕੇ ਕਰਤਾ। ਮੈਂ ਵਾਪਸ ਆ ਗਿਆ। ਹੁਣ ਪਿਆਰਿਓ, ਗੱਲ ਤਾਂ ਕੁਛ ਨਹੀਂ ਹੈ, ਫੀਸ ਮਾਫ ਹੋ ਜਾਣਾ ਤੇ ਫੀਸ ਪੈਸੇ ਮਿਲ ਜਾਣੇ, ਭਰ ਦੇਣੀ। ਕਿੱਥੋਂ ਪੈਸੇ ਮਿਲੇ? ਪ੍ਰਿੰਸੀਪਲ ਨੇ ਦਿੱਤੇ ਆਪਣੇ ਫੰਡ ਚੋਂ, ਮੇਰਾ ਕੁਛ ਨਹੀਂ ਗਿਆ। ਮੈਨੂੰ ਇੰਨੀ ਖੇਚਲ ਹੋਈ ਕਿ ਮੈਨੂੰ ਪ੍ਰਿੰਸੀਪਲ ਨੇ ਬੁਲਾ ਕੇ 400 ਦਿੱਤਾ ਤੇ ਮੈਂ ਉਹ ਫੀਸ ਭਰ ਦਿੱਤੀ। ਤੇ ਜਿਹਨਾਂ ਦੀ ਮਾਫ ਹੋ ਗਈ ਸੀ ਉਹਨਾਂ ਨੂੰ ਭਰਨੀ ਨਹੀਂ ਪਈ, ਭਰਨੀ ਮੈਨੂੰ ਪਈ, ਪਰ ਮੈਨੂੰ ਮੇਰੇ ਪੱਲਿਓਂ ਨਹੀਂ ਗਈ। ਇੱਥੋਂ ਇੱਥੇ ਆ ਕੇ ਉਹ ਘਟਨਾ ਮੇਰੇ ਮਨ 'ਚ ਇੰਨੀ ਵਸੀ ਵੀ ਮੈਂ ਝੂਠ ਨਹੀਂ ਬੋਲਿਆ, ਮੈਂ ਸੱਚ ਬੋਲਤਾ। ਹੁਣ ਸੁਣਨ ਵਾਲਾ ਕਹੇਗਾ ਵੀ ਇਹ ਤਾਂ ਇੱਕ ਆਮ ਬਾਤ ਹੈ। ਨਹੀਂ ਪਿਆਰਿਓ, ਰੁਹਾਨੀਅਤ ਐਂ ਹੀ ਚੱਲਦੀ ਹੈ। ਜੋ ਪਰਮੇਸ਼ਰ ਵਾਲਾ ਪਾਸਾ ਐਂ ਹੀ ਕੰਧ ਉੱਚੀ ਹੁੰਦੀ ਹੌਲੀ ਹੌਲੀ, ਜਾਂ ਐਂ ਹੀ ਵਿਸ਼ਵਾਸ ਬਣਦਾ ਹੌਲੀ ਹੌਲੀ। ਵਿਸ਼ਵਾਸ ਦੀ ਬਿਲਡਿੰਗ ਐਂ ਹੀ ਖੜੀ ਹੁੰਦੀ ਹੈ ਹੌਲੀ ਹੌਲੀ, ਨਿੱਕੇ ਨਿੱਕੇ ਨਿੱਕੇ। ਡਰਨਾ ਨਾ, ਘਬਰਾਉਣਾ ਨਾ, ਰੁਕ ਜਾਣਾ ਸੱਚ ਤੇ, ਝੂਠ ਦਾ ਪੱਲਾ ਛੱਡ ਦੇਣਾ। ਗੁਰਬਾਣੀ ਕਹਿੰਦੀ ਹੈ, ਬੋਲੀਐ ਸੱਚ ਧਰਮ ਝੂਠ ਨਾ ਬੋਲੀਐ, ਜੋ ਗੁਰ ਦੱਸੇ ਵਾਟ ਮੁਰੀਦਾ ਜੋਲੀਐ। ਇਹ ਤਾਂ ਗੁਰੂ ਦਾ ਬਚਨ ਹੈ, ਸੰਤਾਂ ਦੇ ਬਚਨ ਸੁਣਿਆ ਕਰਦੇ ਸੀ। ਇਹ ਛੋਟੀ ਉਮਰ ਦੀਆਂ ਬਾਤਾਂ ਨੇ। ਬਾਬੇ ਫਰੀਦ ਨੂੰ ਵੀ ਉਹਦੀ ਮਾਂ ਨੇ ਕਹਿਤਾ ਸੀ ਤੈਨੂੰ ਸ਼ੱਕਰ ਦਿਆ ਕਰੂਗਾ ਤੇ ਤੂੰ ਨਾਮ ਜਪਿਆ ਕਰ। ਉਹ ਨਾਮ ਜਪਣ ਲੱਗ ਗਿਆ ਸ਼ੱਕਰ ਦੇ ਬਹਾਨੇ। ਉਸ ਵੇਲੇ ਮਨ ਸਾਫ਼ ਹੁੰਦਾ ਪਿਆਰਿਓ, ਉਸ ਛੋਟੀ ਉਮਰ 'ਚ ਮਨ ਸਾਫ਼ ਹੁੰਦਾ, ਜਿਹੜਾ ਉੱਥੇ ਵਿਸ਼ਵਾਸ ਉਕਰਿਆ ਗਿਆ ਉਹ ਸਾਰੀ ਜ਼ਿੰਦਗੀ ਬਣਿਆ ਰਹਿੰਦਾ। ਤੋ ਐਸੀਆਂ ਛੋਟੀਆਂ ਛੋਟੀਆਂ ਘਟਨਾਵਾਂ, ਛੋਟੇ ਛੋਟੇ ਤਜਰਬੇ ਸਾਡੇ ਵਿਸ਼ਵਾਸ ਨੂੰ ਬਹੁਤ ਉੱਚਾ ਕਰ ਦਿੰਦੇ ਨੇ। ਫਿਰ ਇੱਕ ਦਿਨ ਐਸਾ ਆ ਜਾਂਦਾ ਹੈ, ਇਹ ਦੁਨੀਆ ਤੋਂ ਬੇਪਰਵਾਹ ਹੋ ਜਾਂਦਾ ਹੈ ਵੀ ਜਿਹੜਾ ਮੈਨੂੰ ਮਾਤਾ ਦੇ ਪੇਟ 'ਚ ਪਾਲਦਾ ਹੈ, ਮੇਰਾ ਗੁਰੂ ਮੈਨੂੰ ਕਹਿ ਰਿਹਾ ਹੈ, ਮਾਤਾ ਕੇ ਉਦਰ ਮੈਂ ਪ੍ਰਤਪਾਲ ਕਰੇ ਸੋ ਕਿਉ ਮਨੋ ਵਿਸਾਰੀਐ। ਇਹ ਪੰਕਤੀ ਜਦੋਂ ਪੜ੍ਹਦਾ ਹੈ, ਕਹਿੰਦਾ ਜਿਹੜਾ ਮੇਰੇ ਮਾਤਾ ਦੇ ਜਦੋਂ ਮੈਂ ਪੇਟ ਵਿੱਚ ਸੀ ਉੱਥੇ ਤਾਂ ਬਾਹਰੋਂ ਕੋਈ ਬੰਦਾ ਮੇਰੀ ਹੈਲਪ ਨਹੀਂ ਸੀ ਕਰ ਸਕਦਾ, ਹੁਣ ਮੈਂ ਲੋਕਾਂ ਮਗਰ ਭੱਜਿਆ ਫਿਰਦਾ, ਮੈਂ ਦੌੜ ਲਾਈ ਹੋਈ ਹੈ। ਉੱਥੇ ਕੌਣ ਭੇਜਦਾ ਸੀ ਸਭ ਕੁਛ, ਆਕਸੀਜਨ, ਹਵਾ, ਖਾਣਾ ਪੀਣਾ।
ਸੋ ਪਿਆਰਿਓ, ਵਿਸ਼ਵਾਸ, ਗੁਰੂ ਤੇ ਵਿਸ਼ਵਾਸ ਆ ਜਾਵੇ, ਸੰਤਾਂ ਦੇ ਬਚਨਾਂ ਤੇ ਵਿਸ਼ਵਾਸ। ਸੰਤ ਕੌਣ? ਸੰਤ ਗੁਰੂ ਹੀ ਹੁੰਦਾ। ਸੰਤ ਦੇ ਅੰਦਰ ਗੁਰੂ ਬੋਲਿਆ ਕਰਦਾ, ਕਿਉਂਕਿ ਸੰਤ ਗੁਰੂ ਕੋਲੇ ਬੈਠਾ ਹੁੰਦਾ। ਜਿਹੜਾ ਗੁਰੂ ਸਾਡੇ ਅੰਦਰ ਹੈ ਨਾ, ਗੁਰੂ ਗ੍ਰੰਥ ਸਾਹਿਬ ਸਾਨੂੰ ਸਾਡੇ ਅੰਦਰ ਭੇਜਦੇ ਨੇ ਵੀ ਮੈਂ ਤੇਰੇ ਅੰਦਰ ਬੈਠਾ, ਉੱਥੇ ਮੇਰੇ ਨਾਲ ਗੱਲ ਕਰਿਆ ਕਰ। ਇਹ ਬਾਣੀ ਉੱਥੋਂ ਆਈ ਹੈ, ਮੈਂ ਉੱਥੇ ਬੈਠਾ। ਇਹ ਤਾਂ ਬਾਹਰ ਪ੍ਰਗਟ ਕਰਤੀ ਵੀ ਜਦੋਂ ਤੂੰ ਅੰਦਰ ਨਹੀਂ ਜਾ ਸਕਦਾ ਅਜੇ ਤਾਂ ਬਾਹਰ ਪੜ੍ਹ ਲਿਆ ਕਰ। ਇਹੀ ਬਾਣੀ ਤੇਰੇ ਅੰਦਰ ਹੈ, ਉੱਥੇ ਗੱਲਾਂ ਕਰਿਆ ਕਰ ਮੇਰੇ ਨਾਲ ਕਿ ਮਾਤਾ ਕੇ ਉਦਰ ਮੈਂ ਪ੍ਰਤਪਾਲ ਕਰੇ ਸੋ ਕਿਉ ਮਨੁ ਵਿਸਾਰੀਐ, ਐਂ ਗੱਲਾਂ ਕਰਿਆ ਕਰ। ਸੰਤ ਉੱਥੇ ਬੈਠਾ ਹੁੰਦਾ, ਗੁਰੂ ਕੋਲੇ ਅੰਦਰ ਬੈਠਾ ਹੁੰਦਾ, ਜਿੱਥੇ ਧੁਰ ਹੈ, ਤਾਂ ਜਿੱਥੋਂ ਹੁਕਮ ਸਾਰੇ ਆਉਂਦੇ ਨੇ। ਤਾਂ ਸੰਤ ਦਾ ਬਚਨ, ਗੁਰੂ ਦਾ ਬਚਨ ਇੱਕੋ ਹੀ ਹੋਇਆ ਕਰਦਾ। ਉਹ ਮੰਨ ਲਿਆ ਤਾਂ ਉਹਨੂੰ ਵਿਸ਼ਵਾਸ ਆ ਗਿਆ, ਵਿਸ਼ਵਾਸ ਆ ਗਿਆ ਤੇ ਉਹਦੀ ਅਵਸਥਾ ਬਦਲਣੀ ਸ਼ੁਰੂ ਹੋ ਜਾਂਦੀ। ਪਿਆਰਿਓ, ਇਹ ਦਿਮਾਗੀ ਖੇਲ ਨਹੀਂ ਹੈ। ਦਿਮਾਗ ਨਾਲ ਨਹੀਂ ਸੋਚਣਾ ਪੈਂਦਾ ਕਿ ਮੈਂ ਐ ਬੇਪਰਵਾਹ ਹੋ ਜਾਵਾਂ। ਦਿਮਾਗ ਨਾਲ ਨਹੀਂ ਆਪਣੇ ਅੰਦਰੋਂ ਲਾਲਚ ਕੱਢਣਾ ਪੈਂਦਾ, ਦਿਮਾਗ ਨਾਲ ਨਹੀਂ ਮੋਹ ਛੱਡਣਾ ਪੈਂਦਾ। ਵਿਦਵਾਨ ਦਿਮਾਗ ਦੀ ਗੱਲ ਕਰਦਾ ਹੈ, ਉਹ ਸਟੇਜ ਤੇ ਦਿਮਾਗ ਦੇ ਜ਼ੋਰ ਨਾਲ ਬੋਲਦਾ ਹੈ, ਵਿਦਵਤਾ ਦੇ ਜ਼ੋਰ ਨਾਲ ਮਿਲਦਾ, ਸੁਣੀ ਸੁਣਾਈ ਗੱਲ ਦੇ ਜ਼ੋਰ ਦੇ ਬੋਲਦਾ। ਪਰ ਅਭਿਆਸੀ ਗੁਰਮੁਖਾਂ ਨੂੰ ਪ੍ਰਤੀਤ ਹੈ ਹਰ ਜੀਉ। ਜਿਹੜੇ ਗੁਰਮੁਖ ਹੋ ਗਏ, ਜਿਨ੍ਹਾਂ ਦਾ ਮੁਖ ਗੁਰੂ ਵੱਲ ਹੋ ਗਿਆ, ਜਿਹੜੇ ਗੁਰੂ ਦੇ ਕੋਲ ਬਹਿ ਗਏ, ਅੰਦਰ ਬਹਿ ਗਏ, ਜਿਹੜੇ ਗੁਰੂ ਕੋਲ ਅੰਦਰ ਬਹਿ ਗਏ, ਉਹਨਾਂ ਨੂੰ ਪ੍ਰਤੀਤ ਆ ਗਈ, ਵਿਸ਼ਵਾਸ ਬਣ ਚੁੱਕਿਆ ਹੈ, ਉਹਨਾਂ ਤੇ ਕਿਰਪਾ ਹੋ ਚੁੱਕੀ ਹੈ, ਉਹ ਗੁਰਮੁਖ ਬਣ ਚੁੱਕੇ ਨੇ। ਗੁਰਮੁਖਾਂ ਨੂੰ ਪ੍ਰਤੀਤ ਹੈ ਹਰ ਜੀਉ, ਮਨਮੁਖ ਭਰਮ ਭੁਲਾਇਆ। ਤੇ ਜਿਹਦੀ ਅਜੇ ਪ੍ਰਤੀਤ ਨਹੀਂ ਬਣੀ, ਉਹ ਵੀ ਸੱਚਾ ਹੈ, ਉਹ ਭੱਜਿਆ ਫਿਰਦਾ ਬਾਹਰ, ਕਿਉਂਕਿ ਉਹਨੂੰ ਪ੍ਰਤੀਤ ਨਹੀਂ ਬਣੀ ਉਹਦੀ ਅਜੇ। ਉਹਦੇ ਅੰਦਰੋਂ ਅਜੇ ਉਹੀ ਕਮਾਂਡ ਆ ਰਹੀ ਹੈ ਕਿ ਦੁਨੀਆ ਨੂੰ ਇਕੱਠੇ ਕਰ ਲਓ, ਸਮਾਨ ਇਕੱਠਾ ਕਰ ਲਓ, ਪਦਾਰਥ ਇਕੱਠਾ ਕਰ ਲਓ, ਸਥਾਨ ਬਣਾ ਲਓ, ਰੌਲਾ ਰੂਲਾ ਪਾ ਕੇ ਸੱਜੇ ਖੱਬੇ ਕਰਕੇ ਕੁਛ ਹੋਰ ਖੱਟ ਲਓ, ਜਾਇਜ਼ ਤਰੀਕੇ ਨਾਲ, ਨਜਾਇਜ਼ ਨਾ ਕਰ ਲਓ, ਚਲਾਕੀ ਨਾ ਕਰ ਲਓ, ਭਰਮਾ ਕੇ ਕਰ ਲਓ।
ਉਹਦਾ ਕਸੂਰ ਨਹੀਂ ਹੈ, ਉਹਦੇ ਅੰਦਰੋਂ ਕਮਾਂਡ ਹੀ ਇਹ ਆ ਰਹੀ ਹੈ, ਉਹਦੇ ਚਿੱਤ ਵਿੱਚ ਵਸਿਆ ਨਹੀਂ ਅਜੇ ਪਰਮੇਸ਼ਰ। ਉਹ ਇਹੀ ਕਰੇਗਾ, ਉਹ ਪਦਾਰਥ ਹੀ ਇਕੱਠਾ ਕਰੇਗਾ, ਸ਼ਕਤੀ ਇਕੱਠੀ ਕਰੇਗਾ, ਉਹਨੂੰ ਸਾਕਤ ਕਹਿੰਦੇ, ਸਾਕਤ। ਉਹ ਬਲ ਇਕੱਠਾ ਕਰੇਗਾ, ਬੰਦੇ ਇਕੱਠੇ ਕਰੇਗਾ, ਜਥਾ ਇਕੱਠਾ ਕਰੇਗਾ, ਨਾਲ ਦੇ ਬੰਦੇ ਇਕੱਠੇ ਕਰੇਗਾ ਵੀ ਆਹ ਵੀ ਮੇਰੀ ਹੈਲਪ ਕਰ ਸਕਦਾ, ਉਹ ਵੀ ਮੇਰੀ ਹੈਲਪ ਕਰ ਸਕਦਾ, ਉਹ ਵੀ ਅੱਛੇ ਘਰ ਦਾ, ਉਹਦੇ ਕੋਈ ਵੱਡੀ ਗੱਡੀ ਆ, ਉਹਨੂੰ ਨਾਲ ਮਿਲਾ ਲਓ। ਪਰ ਗੁਰਮੁਖਾਂ ਨੂੰ ਪ੍ਰਤੀਤ ਹੈ ਹਰ, ਜਿਹਨੂੰ ਪ੍ਰਤੀਤ ਆ ਗਈ ਉਹ ਇਕੱਲਾ ਚੱਲੇਗਾ, ਉਹ ਅਲੱਗ ਚੱਲੇਗਾ, ਉਹ ਭੀੜ ਨਹੀਂ ਇਕੱਠੀ ਕਰੇਗਾ, ਉਹ ਭੀੜ ਤੋਂ ਦੂਰ ਰਹੇਗਾ, ਉਹ ਇਕਾਂਤ ਦਾ ਆਨੰਦ ਮਾਣੇਗਾ, ਉਸ ਪਰਿਪੂਰਨ ਆਪਣੇ ਬਾਦਸ਼ਾਹਾਂ ਦੇ ਬਾਦਸ਼ਾਹ ਪਰਮੇਸ਼ਰ ਦੀ ਹੋਂਦ ਦਾ ਆਨੰਦ ਮਾਣੇਗਾ, ਉਹਦੀ ਪਰਿਪੂਰਨਤਾ ਦਾ, ਉਹਦੇ ਸ਼ਬਦ ਦਾ, ਜਿੱਥੇ ਸ਼ਬਦ ਦੀਆਂ ਗੁੰਜਾਰਾਂ ਪੈਂਦੀਆਂ ਨੇ, ਜਿੱਥੇ ਫੁਰਨਾ ਕੋਈ ਹੈ ਹੀ ਨਹੀਂ, ਜਿੱਥੇ ਮੰਗ ਕੋਈ ਹੈ ਹੀ ਨਹੀਂ, ਜਿੱਥੇ ਇੱਛਾ ਕੋਈ ਹੈ ਹੀ ਨਹੀਂ, ਉਹ ਨਿਰਲੇਪ ਰਹਿ ਕੇ, ਜਿਵੇਂ ਪਿਛਲੀ ਵੀਡੀਓ ਤੇ ਕਮੈਂਟ ਕੀਤਾ ਸੀ ਬਾਬਾ ਬਲਜੀਤ ਸਿੰਘ ਉਹਨਾਂ ਨੇ, ਜੈਸੇ ਜਲ ਮੈਂ ਕਮਲ ਨਿਰਾਲਮ ਮੁਰਗਾਈ ਨੈ ਸਾਣੈ, ਸੁਰਤ ਸ਼ਬਦ ਭਵ ਸਾਗਰ ਤਰੀਐ, ਨਾਨਕ ਨਾਮ ਵਖਾਣੈ। ਨਿਰਲੇਪ ਰਹਿੰਦਾ ਉਹ, ਉਹਦੇ ਉੱਤੇ ਦੁਨੀਆ ਦਾ ਕੋਈ ਵੱਡਾ ਖਿਆਲ, ਕੋਈ ਸੋਚ, ਕੋਈ ਦੁੱਖ ਉਹ ਤੇ ਅਸਰ ਨਹੀਂ ਕਰਦਾ। ਉਹ ਤੇ ਗੁਰੂ ਦੀ ਕਿਰਪਾ ਹੋ ਚੁੱਕੀ ਹੈ। ਉਹ ਵਿਖਾਵਾ ਨਹੀਂ ਕਰਦਾ ਕਿ ਮੈਂ ਬੇਪਰਵਾਹ ਹਾਂ, ਉਹ ਕੁਦਰਤੀ ਹੋਇਆ ਕਰਦਾ, ਉਹਦਾ ਜੀਵਨ ਹੀ ਐਸਾ ਹੋ ਜਾਇਆ ਕਰ, ਜਿਵੇਂ ਮਨਮੁਖ ਦਾ ਜੀਵਨ ਹੀ ਭੱਜਣ ਦੌੜਨ ਵਾਲਾ ਹੋਇਆ ਕਰਦਾ, ਉਹਦੇ ਵੱਸ ਕੁਛ ਨਹੀਂ ਹੋਇਆ ਕਰਦਾ, ਉਹਨੂੰ ਮਾਇਆ ਭਜਾਉਂਦੀ ਹੈ, ਉਹ ਜੇ ਫਸਿਆ ਹੋਇਆ, ਉਹ ਅਜੇ ਅਗਿਆਨ ਵਿੱਚ ਹੈ। ਤਾਂ ਉਵੇਂ ਜਿਵੇਂ ਜਿਹੜਾ ਗਿਆਨਵਾਨ ਹੈ, ਜਿਹਦੇ ਅੰਦਰ ਭਰੋਸਾ, ਵਿਸ਼ਵਾਸ, ਪ੍ਰਤੀਤ ਆ ਗਈ, ਜਿਹਦਾ ਸਮਰਪਣ ਕਾਫੀ ਹੋ ਚੁੱਕਿਆ ਹੈ, ਜਿਹਦਾ ਸਮਰਪਣ ਅੰਤਲੇ ਪੜਾਅ ਤੱਕ ਪਹੁੰਚ ਚੁੱਕਿਆ ਹੈ, ਉਹਦਾ ਜੀਵਨ ਸ਼ਾਂਤਮਈ ਹੋ ਜਾਏਗਾ, ਦਿਖ ਜਾਏਗਾ, ਅੰਤਰਮੁਖ, ਬੇਪਰਵਾਹ, ਇੱਛਾ ਰਹਿਤ, ਕੋਈ ਵਾਸ਼ਨਾ ਨਹੀਂ, ਕੋਈ ਫੁਰਨੇ ਨਹੀਂ, ਕੋਈ ਦੌੜ ਭੱਜ ਨਹੀਂ। ਇਹੀ ਹੀ ਆਨੰਦ ਹੈ। ਅੰਦਰੋਂ ਜਿਨ ਕਾ ਮੋਹ ਟੁੱਟਾ, ਜਿਹੜਾ ਮੋਹ ਇਹਨੂੰ ਭਜਾਉਂਦਾ ਫਿਰਦਾ ਹੈ, ਅੰਦਰੋਂ ਜਿਨ ਕਾ ਮੋਹ ਤੁੱਟਾ, ਤਿਨ ਕਾ ਸ਼ਬਦ ਸੱਚੇ ਸਵਾਰਿਆ। ਕਹੈ ਨਾਨਕ ਇਹ ਆਨੰਦ ਹੈ। ਮੋਹ ਦੇ ਸੰਗਲ ਟੁੱਟ ਗਏ, ਬੰਧਨ ਟੁੱਟ ਗਏ, ਉਹਨੂੰ ਪਤਾ ਲੱਗ ਗਿਆ ਜਿਹਦਾ ਮੈਂ ਮੋਹ ਕਰਦਾ ਉਹਦੇ ਅੰਗ ਸੰਗ ਵੀ ਪਰਮੇਸ਼ਰ ਹੈ, ਜਿਹਦੀ ਮੈਂ ਚਿੰਤਾ ਕਰਦਾ ਉਹਦੇ ਅੰਗ ਸੰਗ ਵੀ ਗੁਰੂ ਹੈ। ਉਹਨੂੰ ਸਭ ਦਾ ਪਤਾ ਲੱਗ ਜਾਂਦਾ ਹੈ। ਸੁਖੀਏ ਕੋ ਪੇਖੈ ਸਭ ਸੁਖੀਆ, ਰੋਗੀ ਕੇ ਭਾਣੇ ਸਭ ਰੋਗੀ। ਕਰਨ ਕਰਾਵਨ ਹਾਰ ਸੁਆਮੀ, ਆਪਨ ਹਾਥ ਸੰਜੋਗੀ। ਮਨ ਰੇ ਜਿਨ ਆਪਣਾ ਭਰਮ ਗਵਾਤਾ, ਤਿਸ ਕੇ ਭਾਣੇ ਕੋਈ ਨਾ ਭੁੱਲਾ, ਜਿਨ ਸਗਲੋ ਬ੍ਰਹਮ ਪਛਾਤਾ। ਉਹਨੂੰ ਪਤਾ ਹੈ ਕਿ ਜੇ ਕੋਈ ਮਨਮੁਖ ਭਰਮਦਾ ਫਿਰਦਾ ਹੈ ਤਾਂ ਉਹਦੀ ਗਲਤੀ ਨਹੀਂ, ਉਹਦੇ ਵਿਸ਼ਵਾਸ ਉਹਦਾ ਆਇਆ ਨਹੀਂ ਹੈ, ਉਹ ਵੀ ਠੀਕ ਹੈ। ਉਹ ਭਰਮੇਗਾ ਹੀ, ਉਹ ਭਟਕੇਗਾ ਹੀ, ਉਹ ਰੋਏਗਾ ਹੀ, ਉਹ ਠੱਗੀਆਂ ਮਾਰੇਗਾ ਹੀ, ਉਹ ਸਮਾਨ ਇਕੱਠਾ ਕਰੇਗਾ ਸੰਸਾਰ ਦਾ, ਉਹਦਾ ਕਸੂਰ ਨਹੀਂ ਹੈ ਕੋਈ, ਉਹ ਠੀਕ ਹੈ, ਉਹ ਵੀ ਉਹਦੇ ਭਾਣੇ ਵਿੱਚ ਹੈ ਭਟਕਦਾ। ਤੇ ਜਿੱਥੇ ਮਨ ਰੇ ਜਿਨ ਆਪਣਾ ਭਰਮ ਗਵਾਤਾ, ਤਿਸ ਕੇ ਭਾਣੇ ਕੋਈ ਨਾ ਕੋਈ ਭੁੱਲਿਆ ਹੋਇਆ ਹੈ ਹੀ ਨਹੀਂ, ਉਹਦੇ ਹੁਕਮ 'ਚ ਹੈ। ਸੰਤ ਸੰਗ ਜਾ ਕਾ ਮਨ ਸ਼ੀਤਲ, ਸੋ ਜਾਣੈ ਸਗਲੀ ਠਾਂਡੀ। ਜਿਹਦਾ ਮਨ ਸੰਤਾਂ ਨੂੰ ਮਿਲ ਕੇ ਸ਼ੀਤਲ ਹੋ ਗਿਆ, ਸ਼ਾਂਤ ਹੋ ਗਿਆ, ਟਿਕ ਗਿਆ, ਆਰਾਮ ਨਾਲ ਬਹਿ ਗਿਆ, ਭੱਜ ਦੌੜ ਖਤਮ ਕਰਤੀ, ਉਹ ਕਹਿੰਦਾ ਇੱਥੇ ਆਨੰਦ ਹੀ ਆਨੰਦ ਹੈ। ਸੋ ਜਾਣੈ ਸਗਲੀ ਠਾਂਡੀ, ਉਹਨੂੰ ਤਪਸ਼ ਲੱਗਦੀ ਨਹੀਂ ਹੈ, ਉਹਦੇ ਹਰ ਪਾਸੇ ਉਹਨੂੰ ਐਂ ਲੱਗਦਾ ਵੀ ਠੰਡ ਹੀ ਵਰਤੀ ਪਈ ਹੈ ਬਸ। ਹਉਮੈ ਰੋਗ ਜਾ ਕਾ ਮਨ ਵਿਆਪਤ, ਸੋ ਜਨਮ ਮਰੈ ਬਿਲਲਾਤੀ। ਉਹ ਜੰਮਦਾ ਮਰਦਾ ਹੈ, ਬਿਲਲਾਉਂਦਾ ਹੈ, ਰੋਂਦਾ ਹੈ। ਗਿਆਨ ਅੰਜਨ ਜਾ ਕੀ ਨੇਤਰੀ ਪਰਿਆ, ਗਿਆਨ ਦਾ ਸੁਰਮਾ ਜਿਨ੍ਹਾਂ ਦੀਆਂ ਅੱਖਾਂ 'ਚ ਪੈ ਗਿਆ। ਗਿਆਨ ਫਲ ਹੈ ਵਿਸ਼ਵਾਸ ਨੂੰ ਲੱਗਦਾ, ਭਰੋਸੇ ਨੂੰ, ਸਮਰਪਣ ਨੂੰ ਲੱਗਦਾ ਫਲ ਗਿਆਨ ਦਾ। ਗਿਆਨ ਦੇ ਵਿੱਚੋਂ ਫਿਰ ਧਿਆਨ ਆ ਜਾਂਦਾ ਅੱਗੇ, ਇਹ ਆਪਣਾ ਸਰੂਪ ਹੀ ਬਣ ਜਾਂਦਾ ਹੈ। ਉਹ ਗਿਆਨ ਅੰਜਨ ਜਾ ਕੀ ਨੇਤਰੀ ਪੜਿਆ ਤਾ ਕੋ ਸਰਬ ਪ੍ਰਗਾਸਾ। ਉਹਨੂੰ ਐਨ ਸਾਫ਼ ਸਾਫ਼ ਦਿਸਦਾ ਸਭ ਕੁਝ, ਉਹ ਸਿਰਫ ਦੇਖਦਾ ਹੀ ਹੈ ਬਸ ਵੀ ਹੋ ਰਿਹਾ ਬਸ। ਅਗਿਆਨ ਅੰਧੇਰੈ ਸੁਝਸ ਨਾਹੀ ਬੌੜ ਬੌੜ ਭਰਮਾਤਾ। ਜਿਹਦੀਆਂ ਅੱਖਾਂ 'ਤੇ ਅਗਿਆਨ ਹੈ ਅਜੇ, ਉਹ ਹਨੇਰੇ 'ਚ ਤੁਰਿਆ ਫਿਰਦਾ, ਉਹਨੂੰ ਕੁਛ ਸੁਝਦਾ ਹੀ ਨਹੀਂ ਹੈ। ਉਹ ਬੌੜ ਬੌੜ ਭਰਮ, ਉਹ ਵਾਰ-ਵਾਰ ਭਰਮਦਾ, ਉਹਨੂੰ ਭਰਮ ਪਿਆ ਰਹਿੰਦਾ। ਮੈਂ ਹਾਂ, ਇਹ ਸੰਸਾਰ ਹੈ, ਪਦਾਰਥ ਮੇਰੇ ਨੇ, ਇਹ ਸਰੀਰ ਮੇਰਾ ਹੈ। ਇਹ ਪਰ ਵੱਡਾ ਵੱਡਾ ਭਰਮ ਹੈ, ਸੰਸਾਰ ਹੀ ਬੜਾ ਵੱਡਾ ਭਰਮ ਹੈ।
ਮਹਾਂਪੁਰਸ਼ ਬਚਨ ਕਰ ਰਹੇ ਸੀ ਕਿ ਬ੍ਰਹਮ ਸੱਤ ਹੈ ਤੇ ਜਗਤ ਮਿਥਿਆ ਹੈ। ਆਕਾਰ ਤਾਂ ਸੱਤ ਨੇ, ਜਿਹਨੂੰ ਜਗਤ ਕਹਿ ਦਿੰਦੇ ਆ ਇਹਨੂੰ, ਫਿਰ ਇਹ ਮਿਥਿਆ ਹੋ ਜਾਂਦਾ ਹੈ। ਸੰਸਾਰ ਵਾਲੀ ਭਾਵਨਾ ਸਾਡੀ ਝੂਠੀ ਹੈ। ਜੇ ਇਹਨੂੰ ਕਹਦੇ ਹਰ ਕਾ ਰੂਪ ਹੈ, ਇਹ ਸੱਚ ਹੈ, ਕਿਉਂਕਿ ਜੋ ਅਸੀਂ ਦੇਖ ਰਹੇ ਹਾਂ ਆਕਾਰ ਬਣੇ ਹੋਏ ਨੇ, ਇਹ ਇੱਥੇ ਸਿਰਫ ਪੰਜ ਤੱਤ ਨੇ ਬਸ। ਔਰ ਜਿਹੜਾ ਛੇਵਾਂ ਹੈ, ਛੇਵਾਂ ਉਹ ਇੱਕ ਹੈ ਜਿਹਨੇ ਪੰਜੇ ਬਣਾਏ ਨੇ। ਛੇਵਾਂ ਤਾਂ ਨਹੀਂ ਹੈ, ਉਹਨੇ ਇੱਕ ਨੇ ਪੰਜੇ ਬਣਾਏ ਨੇ, ਇਹ ਆਪਣੇ ਆਪ ਤੋਂ ਬਣਾਏ ਨੇ ਪੰਜੇ, ਆਪੇ ਪੰਜ ਤੱਤ ਵਿਸਥਾਰਾ। ਇਹ ਹਰ ਕਾ ਰੂਪ ਹੀ ਹੈ। ਉਹਦੀ ਤਾਂ ਖੇਡ ਖਤਮ ਹੋ ਗਈ, ਉਹ ਤਾਂ ਖੇਡ ਤੋਂ ਬਾਹਰ ਨਿਕਲ ਗਿਆ। ਤੇ ਜਿਹਨੂੰ ਅਜੇ ਭਰਮ ਹੈ, ਜਿਹਦੇ ਅੰਦਰ ਭਰਮ ਦਾ ਪਰਦਾ ਪਿਆ ਹੋਇਆ ਹੈ, ਉਹ ਅਜੇ ਖੇਲ ਚੋਂ ਬਾਹਰ ਨਹੀਂ ਨਿਕਲਿਆ, ਉਹ ਖੇਲ ਦੇ ਵਿੱਚ ਹੀ ਹੈ ਅਜੇ। ਤੇ ਪਿਆਰੋ, ਖੇਲ ਵਿੱਚ ਸਦਾ ਦੁੱਖ ਹੈ। ਖੇਲ ਦੇ ਜਿਹੜੇ ਪਾਤਰ ਹੋਇਆ ਕਰਦੇ ਆ, ਉਹ ਦੁਖੀ ਹੋਣਗੇ, ਸੁਖੀ ਹੋਣਗੇ। ਆਪਾਂ ਫਿਲਮਾਂ ਦੇਖਦੇ ਹਾਂ, ਕੋਈ ਰੋ ਰਿਹਾ, ਕੋਈ ਹੱਸ ਰਿਹਾ। ਜਿਹੜੇ ਦੇਖ ਰਹੇ ਹੁੰਦੇ ਨੇ ਬਾਹਰ, ਉਹ ਹੱਸਦੇ ਨੇ, ਜਿਹੜੇ ਸੀਟਾਂ ਤੇ ਬੈਠੇ ਫਿਲਮ ਦੇਖ ਰਹੇ ਹੁੰਦੇ ਨੇ। ਇਵੇਂ ਜਿਵੇਂ ਜਿਹੜਾ ਦਰਸ਼ਕ ਬਣ ਗਿਆ, ਜਿਹੜਾ ਦਰਸ਼ਕ ਬਣ ਗਿਆ, ਜਿਹੜਾ ਖੇਲ ਤੋਂ ਬਾਹਰ ਨਿਕਲ ਗਿਆ, ਉਹ ਤਾਂ ਲੈਂਦਾ ਆਨੰਦ। ਜਿਹੜੇ ਖੇਲ ਦੇ ਪਾਤਰ ਨੇ, ਉਹ ਚਾਹੇ ਅਮੀਰ ਨੇ, ਚਾਹੇ ਗਰੀਬ ਨੇ, ਚਾਹੇ ਕੋਈ ਨੇ, ਉਹ ਤਾਂ ਖੇਲ ਦੇ ਪਾਤਰ ਨੇ ਭਾਈ, ਤਾਂ ਦੁੱਖ ਵੀ ਹੋਣਗੇ, ਸੁੱਖ ਵੀ ਹੋਣਗੇ, ਸਭ ਕੁਝ ਖੇਲ ਦਾ ਭਾਗ ਹੈ ਤਾਂ ਦੁੱਖ ਸੁੱਖ। ਸੋ ਪਿਆਰਿਓ, ਭਾਗਾਂ ਵਾਲੇ ਜਿਹੜੇ ਨੇ ਉਹ ਦ੍ਰਿਸ਼ਟਾ ਬਣ ਜਾਂਦੇ ਨੇ, ਉਹ ਖੇਲ ਦੇ ਦਰਸ਼ਕ ਬਣ ਜਾਂਦੇ ਨੇ, ਉਹ ਗੁਰੂ ਵਾਲੇ ਪਾਸੇ ਜਾ ਕੇ ਬਹਿ ਜਾਂਦੇ ਨੇ, ਗੁਰੂ ਕੋਲੇ ਜਾ ਕੇ ਬਹਿ ਜਾਂਦੇ ਨੇ, ਜਿੱਥੇ ਗੁਰੂ ਬੈਠਾ ਹੋਇਆ। ਤੋ ਇਸ ਕਰਕੇ ਇਹ ਜੋ ਪੰਕਤੀ ਆਪਾਂ ਅੱਜ ਪੜ੍ਹੀ ਹੈ, ਇਹ ਅੱਜ ਦਾ ਹੁਕਮਨਾਮਾ ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਅੰਮ੍ਰਿਤਸਰ ਤੋਂ ਆਇਆ ਹੈ। ਉਹਦੀ ਇੱਕ ਪੰਕਤੀ ਹੈ ਕਿ ਗੁਰਮੁਖਾਂ ਨੂੰ ਪ੍ਰਤੀਤ ਹੈ ਹਰ ਜੀਉ, ਮਨਮੁਖ ਭਰਮ ਭੁਲਾਇਆ। ਸੋ ਆਪਾਂ ਗੁਰਮੁਖ ਬਣੀਏ, ਗੁਰੂ ਵਾਲੇ ਬਣੀਏ, ਗੁਰਬਾਣੀ ਨੂੰ ਪੜ੍ਹੀਏ, ਵਿਚਾਰੀਏ, ਮੰਨੀਏ, ਪ੍ਰੈਕਟੀਕਲ ਕਰੀਏ, ਅਭਿਆਸ ਕਰੀਏ। ਹੌਲੀ ਹੌਲੀ ਭਰੋਸਾ ਬਣਦਾ ਜਾਏਗਾ, ਸਮਰਪਣ ਹੁੰਦਾ ਜਾਏਗਾ, ਮੋਹ ਟੁੱਟਦਾ ਜਾਏਗਾ, ਆਨੰਦ ਬਣਦਾ ਜਾਏਗਾ। ਭੁੱਲਾਂ ਚੁੱਕਾਂ ਮਾਫ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।